ਜੀ ਪੰਜਾਬ ਮੁਰਦਾਬਾਦ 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 ਪੂਰਿਆ ਕਰੋ ਪੂਰਿਆ ਕਰੋ ਪੂਰਿਆ ਕਰੋ ਅਮੇਰ ਜੀ ਸਰਮਾ ਦੇ ਬਣੀ ਸੁਖ ਮੁਰਦਾਬਾਦ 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 ਹਾਏ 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 ਹਰ ਮੁਲਾਜ਼ਮ ਨੂੰ ਲੋੜ ਆ ਭਾਵੇਂ ਕੋ ਪੱਕਾ ਭਾਵੇਂ ਕੋ ਕੱਚਾ ਪੱਕਿਆ ਮਲਾਇਮਾਨ ਸਲਤਨ ਖਵਾਰੀ ਟ੍ਰਾਂਸਫਰ ਮਿਲ ਗਈਆਂ ਤੇ ਪਰ ਜਦੋਂ ਕੱਚਿਆ ਦੀ ਵਾਰੀ ਆਉਂਦੀ ਆ ਤਨਖਾਹਾਂ ਨਹੀਂ ਮਿਲਦੀ ਜਿਸ ਦੇ ਰੋਜ਼ ਵਿੱਚ ਅੱਜ ਜਿਹੜਾ ਸੰਪੂਰਨ ਕੋਟੇ ਪੰਜਾਬ ਰੋਡ ਤੇ ਪੀਆਰ ਦਾ ਸਮੁੱਚਾ ਕੰਮਾ ਜਿਹੜਾ ਉਹ 2 ਘੰਟੇ ਬਾਅਦ ਬਾਸਾਂ ਦਾ ਬੰਦ ਬੰਦ ਕਰਕੇ ਬੈਠਾ ਅਰੇ ਅਗੇ ਫੁੱਟ ਜਾਮਿਆ ਵੀ ਠੇਕੇਦਾਰ ਜਿਹੜਾ ਵਾ ਉਹ ਬਾਹਰ ਨਿਕਲੇ ਆ ਜਿਹਨਾਂ ਖਾਵਾ ਜਿਹੜੇ ਸੱਧੀਆਂ ਕਰਦਾਂ ਉਹ ਅਰੇ ਸਰਕਾਰ ਦੇ ਲਈ ਆ ਉਹ ਠੇਕੇਦਾਰ ਆਪਣੀ ਕਮਿਸ਼ਨਾਂ ਦੇ ਕਰਕੇ ਲਾ ਦੇ ਤੁਸੀਂ ਜਾਂ ਆਪਣਾ ਉਹਨਾਂ ਦੇ ਕੋਈ ਇਹ ਪਰ ਗੇਰ ਗੇਰ ਕਰ ਕਰਦੇ ਹੋਣਗੇ ਕਮਿਸ਼ਨ ਜਿੰਦੀ ਹੋਣਗੇ ਪਾ ਕਰਕੇ ਇਹ ਵਿਖਾਵਾ ਦੇ ਖਾਤੇ ਦੇ ਵਿੱਚ ਜਿੰਨਾ ਟਾਈਮ ਤੇ ਦਾ ਨਹੀਂ ਪਾਉਂਦੇ ਇਹ ਆਨਲਾਈਨ ਬੁਕਿੰਗ ਪ੍ਰਾਈਸੀ ਅਕਾਉਂਟਾਂ ਦੇ ਦੁਆਲੇ ਰੋ ਤੇ ਦੇ 45 ਦਾ ਟਾਈਮ ਦਾ ਡਿਫਰੈਂਸ ਹੈਗਾ ਪੁਰਾ ਸੇ ਪਤਾ ਲਗਾ ਦੇ ਨਾ ਚੰਗਰਤਾ ਕਰਕੇ ਨਾਮ ਸਾਂ ਲਿਖਿਆ ਨੇ ਫਾਰਮ ਦਿੱਤਾ ਅੱਗੇ ਹੱਡੀ ਫਲਾਈਟ ਹੈ 5 ਵਜੇ ਦੀ ਉਹ ਤਾਂ ਸਮਾਂ ਚੰਗਾ ਰਿਪੋਰਟ ਦੇ ਪੁੱਤਰ ਰਹਿਣਾ ਇਹ ਮੇਟ ਹੋਵੇ ਬੜੇ ਫਲਾਈਰ ਦੇ ਪਾਏ ਵੀ ਤੇ ਇਹਨਾਂ ਨੇ ਕਿ ਬੁਲੰਦ ਕਰਾਈ ਆ ਕਿ ਕਿਉਂ ਆਗੇ ਤੇ ਹਮੇਸ਼ਾ ਤੋਂ ਕਾਮਾ ਆਂਦੇ ਨੇ ਬੀ ਸਰਕਾਰ ਮੁੜਦਾਬਾ ਜਿੰਦਾਬਾਦ ਜਿੰਦਾਬਾਦ ਕਿਹ ਸਰਕਾਰ ਹਾਏ ਹਾਏ ਪ੍ਰਦਰਸ਼ਨ ਤਾਂ ਕੀਤਾ ਜਾ ਰਿਹਾ ਵੀ ਅੱਜ ਤੋਂ ਸਮਾਂ 5-6 ਮਹੀਨੇ ਦਾ ਹੋ ਗਿਆ 5-6 ਮਹੀਨੇ ਦਾ ਲਗਾਤਾਰ ਜਿਹੜੇ ਕਾਮੇ ਨੇ ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਜਿਹੜੀਆਂ ਨਹੀਂ ਮਿਲਦੀਆਂ। ਅੱਜ ਦਾ ਜਿਹੜਾ ਸਮਾਂ ਆ, ਅੱਜ ਦੇਖ ਲਓ ਪੀ ਅੱਜ 15 ਤਰੀਕ ਹੋ ਗਈ ਆ। ਅਜੇ ਤੱਕ ਵੀ ਕਿਸੇ ਨੂੰ ਤਨਖਾਹ ਨਹੀਂ ਮਿਲੀ। ਸਰਕਾਰ ਬੜੇ-ਬੜੇ ਦਾਅਵੇ ਤਗੜੇ ਕਰਦੀ ਆ ਵੀ ਅਸੀਂ ਸਾਡੇ ਕੋਲ ਪੈਸਾ ਬਹੁਤ ਹੈ। ਕੱਲ ਟਵੀਟਰ ਦੇ ਵਿੱਚ ਮੁੱਖ ਮੰਤਰੀ ਭਵੰਤ ਮਾਨ ਜੀ ਕਹਿ ਰਹੇ ਸੀ ਵੀ ਸਾਡੇ ਕੋਲ ਪੈਸਾ ਬਹੁਤ ਜ਼ਿਆਦਾ। ਜੇ ਪੈਸਾ ਬਹੁਤ ਜ਼ਿਆਦਾ ਤੇ ਜਿਹੜੇ ਇਹ ਮਲਾਜ਼ਮ ਦੇਂਦਾ ਤੇ ਸੜਕਾਂ ਦੇ ਉੱਪਰ ਡਿਊਟੀ ਕਰਦੇ ਆ ਰਾਤ ਓਵਰਟਾਈਮ ਹੀ ਲਾਉਂਦੇ ਨੇ ਆਪਣਾ ਤੇ ਇਹਨਾਂ ਵਾਰ ਤਨਖਾਹਾਂ ਕਿਉਂ ਨਹੀਂ? ਹਰ ਬੰਦੇ ਨੂੰ ਹਰ ਟਾਈਮ ਸੇ ਘਰ ਪਹੁੰਚਾ ਫਰੀ ਸਭਾ ਸੂਤ ਰੋਜ਼ ਤੋ ਰੋਜ਼ ਕਿੰਨੇ ਡੇਢ ਕਰੋੜਾਂ ਦੀ ਸਫਰ ਨਾਲ ਡੇਢ ਕਰੋੜ ਦੇ ਹਿਸਾਬ ਨਾਲ ਰੋਜ਼ ਜਿਹੜੀ ਸਭਾ ਸੂਤ ਲੋਕਾਂ ਨੂੰ ਮਿਲ ਰਹੀ ਹੈ ਪਰ ਆ ਜਾ ਕੇ ਇਹਨਾਂ ਮਲਾਜਮਾਂ ਨੂੰ ਤਨਖਾਹਾਂ ਜਿਹੜੀਆਂ ਸਮੇਂ ਸਿਰ ਨਹੀਂ ਮਿਲ ਰਹੀਆਂ ਇਹ ਇੱਕ ਬਹੁਤ ਵੱਡਾ ਰੋਸ਼ ਹੈ ਜਿੱਥੇ ਬੰਦੇ ਵਿੱਚ ਜਿਹੜਾ ਹਰ ਮਲਾਜਮ ਨੂੰ ਲੋੜ ਆ ਭਾਵੇਂ ਕੋ ਪੱਕਾ ਭਾਵੇਂ ਕੋ ਕੱਚਾ ਪੱਕੇ ਮਲਾਜਮਾਂ ਨੂੰ ਸਿਲਤਾਂ ਤਨਖਾਹਾਂ ਦੀ ਟ੍ਰਾਂਸਫਰ ਮਿਲ ਗਈਆਂ ਤੇ ਪਰ ਜਦੋਂ ਕੱਚਿਆਂ ਦੀ ਵਾਰੀ ਆਉਂਦੀ ਆ ਤਨਖਾਹਾਂ ਨਹੀਂ ਮਿਲਦੀਆਂ ਜਿਸ ਦੇ ਰੋਜ਼ ਵਿੱਚ ਅੱਜ ਜਿਹੜਾ ਸੰਪੂਰਨ ਤੌਰ ਤੇ ਪੰਜਾਬ ਰੋਡ ਤੇ ਪੀਆਰ ਦਾ ਸਮੁੱਚਾ ਕੰਮ ਆ ਜਿਹੜਾ ਉਹ 2 ਘੰਟੇ ਵਾਰ ਬੰਦ ਕਰਕੇ ਬੈਠਾ ਇੱਕ ਮੈਂ ਤੇ ਬੇਨਤੀ ਹੋਣ ਕਰਨੀ ਚਾਹੁੰਦਾ ਕਿ ਇੱਕ ਸਾਡੇ ਸਾਡਾ ਸਟ੍ਰੋਮ ਬਹੁਤ ਹੀ ਮਾੜੀ ਲੈਟਰ ਕੱਢੀ ਗਈ ਹੈ ਬਹੁਤ ਜ਼ਿਆਦਾ ਮਾੜੀ ਇਸ ਦੀ ਨਕੀਦੀ ਕਰਦੀ ਆ ਪਨਬਾਜ ਉੱਤੇ ਬੰਦੀ ਤੇ ਪੀਆਰਟੀਸੀ ਵੀ ਜਿਹੜੀਆਂ ਵੀ ਗੱਡੀਆਂ ਰੋਡਵੇਜ ਦੀਆਂ ਨੇ ਜਿਹੜੇ ਗੱਡੀ ਦਾ ਪਰਮਟ ਉਹ ਆ ਉਹੀ ਗੱਡੀ ਰੋਡਵੇਜ ਦੀ ਉੱਤੇ ਲੱਗੂਗੀ ਅਦਰ ਅਦਰਵਾਜ ਦੂਜੇ ਡੀਪੂ ਦੀ ਗੱਡੀ ਜਿਹੜੀ ਉੱਤੇ ਨਹੀਂ ਲੱਗੂਗੀ ਪਰ ਐਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਵੀ ਡੀਪੂ ਦੀ ਗੱਡੀ ਆ ਉਹ ਉਸੇ ਹੀ ਡੀਪੂ ਦੀ ਗੱਡੀ ਜਿਹੜੀ ਮਰਜ਼ੀ ਲੱਗੇ ਦੇ ਟਾਈਮ ਦੇ ਵਿੱਚ ਜੇ ਪਠਾਨਕੋਟ ਦਾ ਟਾਈਮ ਆ ਇਹ ਉਹ ਤੇ ਅਮਰਸਾਦੀ ਲੱਗਦੇ ਜੇ ਅਮਰਸਾਦਾ ਪਹਿਲਾਂ ਤਾਂ ਪਟਨਕੋਟ ਦੀ ਲੱਗਦੇ ਇਹ ਵੀ ਸਰਕਾਰ ਨੇ ਸਾਡੇ ਡਾਇਰੈਕਟਰ ਤੇ ਚਾਂਪੋਂ ਨੇ ਬਹੁਤ ਤਕੜੀ ਮਾਰੀ ਚਿੱਠੀ ਗੱਡੀ ਆ ਜਿਹਦੀ ਪੰਨਬਾ ਜਥੇਬੰਦੀ ਨੇ ਖੇਧੀ ਕਰਦੀ ਹੈ ਪਰ ਲਗਾਤਾਰ ਪੰਜਾਬ ਸਰਕਾਰ ਤੁਹਾਨੂੰ ਵਾਰੀ ਦੇਖਿਆ ਗਿਆ ਕਿ ਮੀਟਿੰਗਾਂ ਹੁੰਦੀਆਂ ਤੁਹਾਡੀਆਂ ਪਰ ਨਤੀਜਾ ਨਿਕਲਦਾ ਕੀ ਕਰਨ ਲੱਗਦਾ ਇਸ ਨੂੰ ਦੇਖੋ ਜੀ ਕਰਨ ਤੇ ਹੀ ਲੱਗਦਾ ਕਿ ਜਿਹੜੀ ਸਾਡੀਆਂ ਜਥੇਬੰਦੀਆਂ ਉਹ ਆਪਣੇ ਸਮੇਂ ਟਾਈਮ ਤੋਂ ਟਾਈਮ ਲੜਦੀਆਂ ਨੇ ਪਰ ਸਰਕਾਰ ਦੇ ਅਸਟਾ ਪੱਲੇ ਕੁਝ ਨਹੀਂ ਤੁਹੀਂ ਹਰ ਪੀੜਤਾ ਦੇ ਵਿੱਚ ਵੇਖ ਲਿਆ ਕਿ ਸਰਕਾਰ ਦੇ ਪੱਲੇ ਕੁਝ ਨਹੀਂ ਆ ਇੱਥੇ ਸਾਡੇ ਟਰਾਂਸਪੋਰਟ ਮੰਤਰੀ ਦੀ ਲੋਕਾਂ ਦੀਆਂ ਬੋਰੀਆਂ ਚ ਇਸ ਕਰਕੇ ਜਿੱਥੋਂ ਤੱਕ ਸਰਕਾਰ ਫੇਲ ਹੋ ਚੁੱਕੀ ਆ ਜਿਹੜੇ ਇਹਨਾਂ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਰਹੇ ਤੇ ਪੂਰੇ ਦੇਖ ਲੋ ਭਈ ਸਾਹਮਣੇ ਤੁਹਾਡੇ ਅੱਜ ਅੱਜ 15 ਤਰੀਕ ਹੋ ਗਈ ਆ ਇਹਨਾਂ ਮਲਾਜ਼ਮਾਂ ਦੀ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਇਸ ਦਾ ਇਕ ਤਰ੍ਹਾਂ ਸਰਕਾਰ ਜਿਹੜੀ ਆ ਉਹੀ ਤਰ੍ਹਾਂ ਫੇਲ ਹੋ ਚੁੱਕੀ ਆ ਅਸੀਂ ਸਰਕਾਰ ਨੂੰ ਇਹ ਵੀ ਮੰਗ ਕਰਦੇ ਆ ਵੀ ਇਹ ਮਲਾਜ਼ਮ ਪੱਕੇ ਕੀਤੇ ਜਾਣ ਤੇ ਇਹਨਾਂ ਦੀਆਂ ਤਨਖਾਹਾਂ ਦੀ ਦੇਗੀ ਜਿਹੜੀ ਉਹ ਸਮੇਂ ਸਿਰ ਕੀਤੀ ਜਾਵੇ ਤੇ ਜਿਹੜੀ ਦੂਜੀ ਮੰਗ ਸਾਡੀ ਹੈ ਵੀ ਜਿਹ ਡਾਕਟਰ ਸੇ ਤਾਂ ਤੋਂ ਲੈਟਰ ਕੱਢੀ ਗਈ ਆ ਪੰਜਾਬ ਰੋਡ 'ਤੇ ਪੀ ਆਰਟੀ ਸੀ ਦੀ ਬੱਸਾਂ ਵੀ ਜਿਹੜਾ ਰੋਡਵੇ ਦਾ ਕਿਸੇ ਦਾ ਵੀ ਟਾਈਮ ਹੋਵੇ ਬਸ ਜਿਹੜੇ ਮਰਜ਼ੀ ਦੀਪੂ ਦੀ ਲੱਗੇ ਉਹ ਲੱਗਣੀ ਚਾਹੀਦੀ ਚਿੱਠੀ ਨੂੰ ਵਾਪਸ ਲੈ ਕੇ ਦੂਜੀ ਚਿੱਠੀ ਕੱਢਣੀ ਚਾਹੀਦੀ ਅੱਜ ਜਿਹੜੀ ਆਪੜਤਾ ਰੱਖੀ ਆ ਜਿਹੜਾ ਦੋ ਘੰਟੇ ਲਈ ਆਪਣਾ ਪ੍ਰਦਰਸ਼ਨ ਰੱਖਿਆ ਆ ਉਹਦੇ ਤਾਂ ਮੈਂ ਕੁੜੇ ਨੂੰ ਜਾਣਕਾਰੀ ਦੇਣਾ ਚਾਹੁੰਦਾ ਵਾ ਅੱਜ ਤੋਂ 5 6 6 ਦਿਨ ਪਹਿਲਾਂ ਆਪਣਾ ਦੀਪੂ ਬੰਦ ਕੀਤਾ ਸੀਗਾ ਦੋ ਘੰਟੇ ਲਈ ਦੋ ਘੰਟੇ ਦੀ ਕਾਲ ਦਿੱਤੀ ਦੋ ਘੰਟੇ ਲਈ ਬੰਦ ਦੀ ਕੀਤਾ ਜਿਹਦੇ ਕਰਕੇ ਜਿਹੜਾ ਆਪਣਾ ਬਜਟ ਰੀਲੀਜ਼ ਹੋਇਆ ਹੈ ਹੁੰਦਾ ਕੀ ਹੈ ਕਿ ਬਜਟ ਰੀਲੀਜ਼ ਹੋਣ ਤੋਂ ਬਾਅਦ ਦੋ ਦਿਨ ਦਾ ਸਮਾਂ ਹੁੰਦਾ ਇਹ ਦੋ ਦਿਨ ਬਾਅਦ ਜਿਹੜੀਆਂ ਤਨਖਾਹਾਂ ਜਿਹੜੀਆਂ ਵਰਕਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਣੀਆਂ ਦੋ ਦਿਨ ਦਾ ਪ੍ਰੋਸੈਸਿੰਗ ਦਾ ਪਰ ਸਰਕਾਰਾਂ ਜਿਹੜੀਆਂ ਉਹ ਸੁਤਿਆ ਨਹੀਂ ਆਣੇ ਸਾਡੀਆਂ ਤਨਖਾਹਾਂ ਜਿਹੜਾ ਅਸੀਂ ਕੰਮ ਕੀਤਾ ਤਾਂ ਉਹ ਤਨਖਾਹਾਂ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਨਹੀਂ ਬਾਹਰੀਆਂ ਉਹਦੇ ਰੋਸ ਦੇ ਵਜੋਂ ਆਪਾਂ ਅੱਜ ਜਿਹੜਾ 2 ਘੰਟੇ ਲਈ ਬੰਦ ਕੀਤਾ ਗਿਆ ਵਾ ਸਾਡੇ ਵੱਲੋਂ ਇਹ ਹਰ ਵਾਰੀ ਇਹ ਪ੍ਰੋਗਰਾਮ ਕਿਉਂ ਆਉਂਦੀ ਹੈ ਜੀ ਕਿਸ ਦੀ ਵਜ੍ਹਾ ਇਸ ਸਰਕਾਰ ਦੀ ਨਹੀਂ ਲੱਗਦੀ ਵਜ੍ਹਾ ਨਾਲ ਦੀ ਮੈਡਮ ਅਰਦੇ ਕੰਮ ਕੱਟ ਕਰਨ ਦੀ ਵਜ੍ਹਾ ਨਾਲ ਕੰਮ ਨਾ ਕਰਨ ਦੀ ਵਜ੍ਹਾ ਨਾਲ ਤੇ ਆਪਣੇ ਜਿਹੜੇ ਮੈਨੂੰ ਇਹ ਬਤਲਾਉਣਾ ਆਪਣਾ ਡੈਟਾ ਸਟੇਟ ਰਾਪੋਰਟ ਜਿਹੜੇ ਆ ਉਹ ਆਪਣੀ ਤਨਖਾਹਾਂ ਚ ਲੀਕ ਕਰ ਦਿੰਦੀਆਂ ਪਰ ਇਹਨਾਂ ਨੇ ਕੋਈ ਠੇਕੇਦਾਰ ਜਿਹੜਾ ਅੱਗੇ ਵਿਚੋਲੀਆ ਜਿਹੜਾ ਆਪਾਂ ਬਾਹਰ ਕੱਢਣ ਦੀ ਗੱਲ ਕਰਦੇ ਆ ਉਹ ਇਹਨਾਂ ਦੇ ਅਜੇ ਤੱਕ ਜਿਹੜਾ ਕੋਈ ਹੈ ਨਹੀਂਗਾ ਤੇ ਹਰ ਵਾਰੀ ਤਨਖਾਹਾਂ ਪਾਣ ਤੋਂ ਜਦੋਂ ਤਨਖਾਹਾਂ ਪਾਣ ਦਾ ਸਮਾਂ ਆਉਂਦਾ ਉਹਦੇ ਇਹੀ ਬਹਾਨਾ ਮਾਰਦੇ ਆ ਕਿ ਤੁਹਾਡੇ ਕੋਈ ਠੇਕੇਦਾਰ ਹੀ ਨਹੀਂ ਪਰ ਅਸੀਂ ਖੁਦ ਜਾਣਦੇ ਆ ਵੀ ਠੇਕੇਦਾਰ ਜਿਹੜਾ ਵਾ ਉਹ ਬਾਹਰ ਨਿਕਲੇ ਆ ਜਿਹੜੀਆਂ ਤਨਖਾਹਾਂ ਜਿਹੜੀਆਂ ਸੱਡੀਆਂ ਕਰਦਣ ਪਰ ਇਹ ਸਰਕਾਰ ਦੇਣੀ ਆ ਉਹ ਠੇਕੇਦਾਰ ਆਪਣੇ ਕਮਿਸ਼ਨਰਾਂ ਦੇ ਕਰਕੇ ਲਾ ਲਓ ਤੁਸੀਂ ਜਾਂ ਆਪਣਾ ਉਹਨਾਂ ਦੇ ਕੋਈ ਜੇ ਪਰਦੇ ਹੋਣਗੇ ਗੇਮ ਕਰ ਗਰਮ ਕਰਦੇ ਹੋਣਗੇ ਕਮਿਸ਼ਨ ਬੰਦੀ ਹੋਣਗੇ ਤਾਂ ਕਰਕੇ ਜਿਹੜੇ ਰਖਾਵਾਂ ਦੇ ਖਾਤਿਆਂ ਦੇ ਵਿੱਚ ਜਿਹੜੀਆਂ ਟਾਈਮ ਤੇ ਟਾਈਮ ਨਹੀਂ ਪਾਉਂਦੇ ਮੇਰਾ ਨਾਮ ਹੰਸਰਾਜ ਸ਼ਰਮਾ ਖਾਨਕੋਟੋਂ ਪਹਾਗੋੜਾਂ ਵਾਲੇ ਆਂ ਅਸੀਂ ਆਨਲਾਈਨ ਬੁਕਿੰਗ ਕਰਾਈ ਸੀ ਇੱਥੋਂ ਪਹਾਗੋੜ ਤੋਂ ਬੀਅਰਪੋਰਟ ਤੇ ਇੱਕ ਚਾੜੀ ਦਾ ਟਾਈਮ ਸੀ ਸਾਡੇ ਸੇ ਡਿਪਾਰਟਸਰ ਦਾ ਹੈਗਾ ਕੋਈ ਸੇ ਪਤਾ ਲਗਾ ਦੇ ਨਾ ਅਚਾਨਕ ਘਰ ਧਾਰ ਕਰਤੀ ਨਾ ਸਾਨੂੰ ਕਹਿੰਨੇ ਇਨਫਾਰਮ ਵੀ ਕੀਤਾ ਅੱਗੇ ਸਾਡੀ ਫਲਾਈਟ ਹੈਗੀ 5 ਵਜੇ ਦੀ ਉਹ ਕਾਹਨ ਕੋਨਰ ਚੰਦਾ ਅਰਪੋਰਟ ਤੋਂ ਉਤਰਨਾ ਜੇ ਲੇਟ ਹੋ ਗਏ ਉਹਦੇ ਫਲਾਈਟ ਦੇ ਪੈਏ ਵੀ ਤੇ ਇਹਨਾਂ ਨੇ ਕਿ ਬੁਕਿੰਗ ਕਰਾਈ ਆ ਕਿਥੇ ਜਾਵਾਂਗੇ ਆ ਉਹਦੀ ਫਲਾਈਟ ਵਿੱਚ ਉਹ ਨਾੜਾ ਬਹੁਤ ਜਾ ਬਟਾ ਨੂੰ ਸਾਨਾ ਹੈਗਾ ਕਿ ਸਾਨੂੰ ਇਹਨਾਂ ਨੂੰ ਹੜਤਾਲ ਆ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਹੜਤਾਲ ਜਿਹੜੀ ਨਹੀਂ ਹੋਣੀ ਚਾਹੀਦੀ ਜੇ ਕਿ ਕੋਈ ਛੋਟੀ ਮੋਟੀ ਮੰਗ ਆ ਸਰਕਾਰ ਮਾਨੀ ਪਈ ਆ ਜੇ ਸਰਕਾਰ ਨੇ ਮੰਨੀ ਦੀ ਆ ਤੇ ਲੋਕਾਂ ਨੇ ਇਹਨਾਂ ਨੂੰ ਨਹੀਂ ਕਰਨੇ ਚਾਹੀਦੇ ਫਿਰ ਵਿਹਨਤ ਕੋਲੇ ਜਾਣਾ ਜਾਂ ਜਹਾਜ਼ ਦਾ ਪੇਪਰ ਆ ਤੇ ਬੱਸ ਸਟੈਂਡ ਪੁਜੇਸ਼ਵਰ ਤੋਂ ਕੋਈ ਬੱਸ ਮੁਸਾ ਹੈ ਨਹੀਂ 2 ਘੰਟੇ ਦੀ ਹੜਤਾਲ ਜਿਹੜੀ ਆ ਪੁਲਿਸ ਕੀ ਆ उसको बाद बिल्कुल बंद है है पेपर पेपर सर फोन करना उन बाकी पता नहीं लग रहा इस वक्त क्या करें टेंशन बढ़ी है सबको तो अभी जहाँ फिर कोई ट्रेन वगैरह करनी पड़नी है या देखते सर अभी तो कोई इधर बस बस मिल नहीं रही हमको देखना पड़ेगा अभी क्या करना है सर, मेरा नाम गुरप्रीत सिंह मैं तो ना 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 ਪਹਿਲਾਂ ਚੱਲਣ ਦੀਆਂ ਗੱਡੀਆਂ ਮੁੜ ਕੇ ਬੰਦ ਹੋ ਗਿਆ ਚਾਂਜਾ ਚੂ ਤੇ ਹੁਣ ਕੀ ਕਰਦੇ ਕੀ ਬੋਲਦੇ ਆਧੇ ਘੰਟੇ ਡੇਢ ਘੰਟੇ ਦੇ ਚੱਲ ਬੰਦੀਆਂ